ਹਾਏ, ਤਵੇਰੇ ਤਵੇਰੇ ਤੋਂ ਵੀ ਗਈ ਆ। ਮੰਮੀ, ਮੰਮੀ ਤੋਂ ਗਈ ਆ?
ਨਹੀਂ ਆਹੋ ਭੈਣਾ, ਕੀ ਆ? ਜੇ ਮੈਂ ਇੱਧਰ ਬੂਹਾ ਢੋ ਕੇ ਪਈ ਸੀ ਨਾ ਲੰਮੀ, ਮੇਰੇ ਮਗਰੇ ਹੀ ਆ ਗਈ ਬਿੱਜ। ਕੀ ਆ ਦੱਸ?
ਮੰਮੀ, ਮੇਰੇ ਬੰਦੇ ਦੇ ਪੋਤੇ ਹੀ ਲਾ ਦੇ ਹਾਂ, ਪੋਤੇ ਲਾ ਦੇ ਹਾਂ, ਮੈਂ ਥੱਕਦੀ ਆ।
ਅੱਛਾ,
ਤਿੰਨਾ ਦਮ ਲੋਜ ਲੋਜ ਉਹ ਦਮ ਤਾਨਾ ਪੈਂਦਾ, ਉਹ ਦਮ ਤਾਨਾ ਪੈਂਦਾ। ਮੈਨੂੰ ਤਾਂ ਇਹਨਾਂ ਨਵਾਂ ਦਮ ਦੱਸ ਦੋ ਦੇ ਤੂੰ ਹੈਦਾ ਤੇ, ਨਹੀਂ ਤੇ ਮੈਂ ਨੀ ਪੋਤੇ ਪਾਤੇ ਲਾਉਣੇ।
ਨਹੀਂ ਥੱਕ ਤੂੰ ਕਰਨਾ ਗਈ, ਪੋਚੇ ਤੇ ਤੇਰੇ ਲੱਗਣ ਵਾਲੇ ਆ, ਤੇ ਤੂੰ ਕਰਨਾ ਥੱਕ ਗਈ ਆ?
ਮੰਮੀ, ਲੋਜ ਲੋਜ ਭੁੱਖ ਲੱਦ ਜਾਂਦੀ, ਲੋਜ ਹੀ ਲੋਤੀ ਥਾਈ ਦੀ ਆ। ਪਹਿਲਾਂ ਲੋਤੀ ਬਾਹੋਂ, ਫੇਰ ਲੋਤੀ ਥਾਓ, ਤਦੀ ਮੇਰਾ ਮੂੰਹ ਥੱਕ ਜਾਂਦਾ, ਤਦੀ ਮੈਂ ਤਮ ਤਦੀ ਥੱਕਦਾ ਨੀ।
ਤੇ ਨਾ ਪਕਾਓ ਘਰ, ਉੱਥੇ ਹੋਟਲ ਤੇ ਲਵਾ ਲਓ ਰੋਟੀਆਂ, ਜਾਂ ਕੋਈ ਬੁੱਢੀ ਲਾ ਲਓ ਰੋਟੀਆਂ ਪਕਾਉਣ ਵਾਲੀ।
ਮੰਮੀ ਦੱਥਾ ਤੇਰਾ ਤੇਰਾ ਮੁੰਡਾ ਤਲ ਮੈਨੂੰ ਦਿੰਦਾ ਸੀਗਾ, ਤੈਨੂੰ ਮੈਂ ਹੋਟਲ ਤੇ ਥਵਾ ਲਿਆਉਂਗਾ ਲੋਤੀ, ਬਾਅਦ ਵਿੱਚ ਦਿਆ ਨੀ, ਵੇਲਾ ਦੋਲੀਆਂ ਚਲਾਉਂਦਾ ਰਹਿੰਦਾ ਈ ਉਹ।
ਹੋਟਲ ਤੇ ਖਵਾ ਲਓ। ਮੈਂ ਖਰੇ ਕਹਿਣ ਲੱਗੀ ਆ ਵੀ ਤੈਨੂੰ ਮੈਂ ਹੋਟਲ ਤੇ ਲਵਾ ਦੂੰਗਾ, ਮੈਨੂੰ ਸਮਝ ਹੀ ਨੀ ਲੱਗੀ ਗੱਲ ਦੀ।
ਨਹੀਂ ਤੇ ਹੋਟਲ ਤੇ ਤੂੰ ਲੱਦਦਾ
ਨਹੀਂ ਮੈਂ ਕੋ ਲੱਗਾ, ਮੈਂ ਤਾਂ ਘਰ ਦੀ ਮਾਲਕ ਵਾਂ। ਕੰਮ ਕਰ ਕਰ ਤੇ ਕੰਮ ਤੋਂ ਤੇ ਤੁਸੀਂ ਲੜਦੀਆਂ, ਲੜ ਲੜ ਤੁਸੀਂ ਮਰਦੀਆਂ। ਹੱਟੀ ਕੱਟੀ ਤੂੰ ਹੈਗੀ ਆ, ਖਾਣ ਨੂੰ ਤੂੰ ਚੰਗੀ ਭਲੀ, ਕੰਮ ਕਿਉਂ ਨਹੀਂ ਤੇਰੇ ਕੋ ਹੁੰਦਾ?
ਤੇ ਤੂੰ ਹੋਟਲ ਤੇ ਲੱਦ ਜਾ ਦੋਵਾਂ ਵਾਸਤੇ। ਤੂੰ ਤੂੰ ਉੱਥੋਂ ਨਾ ਲਿਫਾਫੇ ਲੈ ਦੇ ਤੇਰੀ ਤੇ ਇੱਕ ਦੇ ਵਿੱਚ ਦਾਲ ਪਵਾ ਲਿਆ ਤੇ ਦਾਲ ਮੱਖਣੀ ਲੈ ਤੇ ਆਇਆ ਕਦੀ ਦਿੰਦਾ, ਤੇ ਇੱਕ ਦੇ ਵਿੱਚ ਤੂੰ ਤਾਈ ਪਨੀਰ ਲੈ ਆਇਆ ਤੇਰੀ, ਤੇ ਨਾਲ ਨਾ ਤੂੰ ਬਟਰ ਨਾਨ ਲੈ ਤੇ ਆਇਆ ਤੇਰੀ, ਹਾਂ ਨਾਲ ਤੂੰ ਨਾ ਗਰੀਨ ਸਲਾਦ ਲੈ ਤੇ ਆਇਆ ਤੇਰੀ, ਕਹਿੰਦਾ ਬੜਾ ਸਵਾਦ।
ਸ਼ਦਾਈਆਂ ਦੇ ਸਰੀ ਸਿੰਗ ਹੁੰਦੇ ਆ ਕਿ ਸਿੰਗ ਨਹੀਂ ਹੁੰਦੇ, ਉਹ ਗੱਲ ਤੇਰੀ ਆ।
ਤੇ ਤੀ ਹੋ ਜਾਊਗਾ ਜੇ ਨਾਲ,
ਸ਼ਦਾਈਆਂ ਦੇ ਸ਼ਦਾਈਆਂ ਦੇ ਸਰੀ ਸਿੰਗ ਨਹੀਂ ਹੁੰਦੇ, ਘਰੇ ਆਂਦੇ ਹੁੰਦੇ ਆ। ਮੇਰਾ ਤਾਂ ਤੂੰ ਦਿਮਾਗ ਖਰਾਬ ਕਰਕੇ ਮੈਨੂੰ ਆਪ ਚੇਤਾ ਭੁਲਾਤਾ।
ਤੇ ਤੂੰ ਤੇ ਆਪੇ ਮੰਨਦੀ ਤੇਰਾ ਹੈਦਾ ਵਾ। ਨਹੀਂ ਤੇ ਦੈਣ ਹੀ ਹੁੰਦੀ ਆ, ਜਿਹੜੀ ਜਿਹੜੀ ਬੁੱਧੀ ਦੋ ਮੁੰਡੇ ਦਮਦੀ ਆ ਨਾ, ਉਹ ਤੇ ਦੈਣ ਹੀ ਹੁੰਦੀ ਆ।
ਪੋਚਾ ਮੈਂ ਨੀ ਉਹ ਲਾਉਣਾ। ਦੂਰ ਫਿੱਟੇ ਮੂੰਹ ਤੇਰਾ, ਤੂੰ ਚਾਰ ਜੰਮ ਹਾਂ ਮੁੰਡੇ, ਤੂੰ ਮੈਨੂੰ ਨੌਲਣ ਡਈ, ਦੋਵਾਂ ਮੁੰਡਿਆਂ ਵਾਲੀ ਸ਼ਦੈਣ ਹੋ ਜਾਂਦੀ ਆ, ਤੂੰ ਤੇ ਡਬਲ ਸ਼ਦੈਣ ਹੋ ਜਾਣਾ ਫੇਰ ਜਦੋਂ ਚਾਰ ਜੰਮ ਲਏ।
ਮੈਂ ਮੈਂ ਤਾਂ ਤੋਂ ਦਮਾ, ਮੈਂ ਤਾਂ ਦੇਣ ਹੋਣਾ ਵਾ। ਮੈਂ ਤਾਂ ਬਾਬੇ ਨੂੰ ਕਹਿਣਾ ਮੈਨੂੰ ਤੇ ਤੇ ਮੁੰਡਾ ਦੇਈਂ ਤੇ ਤੇ ਤੁਰੀ ਦੇਈਂ, ਬਾਅਦ ਤੋਂ ਇਹਦੇ ਤੋਂ ਬਾਅਦ ਨਾ ਦੇਈਂ ਤੋਈ।
ਤੇ ਅਸੀਂ
ਓਦਾਂ ਓਦਾਂ ਮੈਂ ਤਾਰ ਮੁੰ- ਤਾਰ ਨਿਆਣੇ ਤਾਰਨੇ ਸੀ, ਦੋ ਮੁੰਡੇ ਤੇ ਦੋ ਤੁਰੀਆਂ, ਪਰ ਮੈਂ ਤੇ ਤੇਰਾ ਹੀ ਹਾਲ ਦੇਖ ਲਿਆ। ਏਦਾਂ ਹੀ ਤੂੰ ਤੇ ਤਦੈਣ ਹੋ ਚੱਲੀ ਆ, ਆਪੇ ਤੂੰ ਤੈਨੀ ਰਹਿਨੀ, ਮੈਂ ਤੇ ਦੈਣ ਹੋਤੀ, ਮੈਂ ਤੇ ਦੈਣ ਹੋਤੀ, ਤੇ ਮੈਂ ਐਵੇਂ ਤੇ ਦੈਣ
ਨਹੀਂ ਮੈਂ ਸ਼ਦੈਣ ਕਿਹੜੀ ਗੱਲੋਂ ਹੋਣਾ, ਮੈਨੂੰ ਇਹ ਦੱਸ ਨਾ, ਮੈਂ ਸ਼ਦੈਣ ਕਿੱਦਾਂ ਵਾਂ?
ਜਿਹਦੀਆਂ ਦੋ ਨੋਵਾਂ ਆ ਜਾਣੀਆਂ, ਹੁਣ ਜਿੱਦਾਂ ਉਹ ਲਾਦੀ ਆ, ਮੈਂ ਨੀ ਆ ਕੰਮ ਤਾਨਾ, ਤੇ ਮੈਂ ਵੀ ਇੰਨੇ ਕਹਿੰਨੀ ਨਹੀਂ ਤਾਨਾ, ਫਿਰ ਮੈਨੂੰ ਦੁੱਤਾ ਤਰ ਜਾਂਦਾ ਉਹਦੇ ਤੇ, ਤੇ ਫਿਰ ਤੇ ਦੈਣ ਹੀ ਹੁੰਦੀ ਸੱਤ ਆਪੇ ਤੇ ਰਹਿਨੀ ਆ।
ਨਹੀਂ ਮੇਰਾ ਦਿਮਾਗ ਨਾ ਖਾ ਪੈਣਾ ਮੇਰਾ, ਤੁਸੀਂ ਕੱਲ ਦਾ ਹੀ ਦਿਮਾਗ ਬੜਾ ਖਾਦਾ ਵਾ। ਮੈਂ ਤੇ ਉਹ ਅੰਦਰ ਵੜ ਕੇ ਪੈ ਗਈ ਘੜੀ, ਮੇਰੇ ਤੇ ਇੰਨੀ ਸਿਰ ਪੀੜ ਹੋਣ ਡਈ ਆ, ਡਬਲ ਸਿਰ ਪੀੜ ਹੁਣ ਤੂੰ ਮੇਰੇ ਫੇਰ ਲਾ ਦੇਣ ਲੱਗੀ ਆ।
ਤੇ ਤੂੰ ਫੇਰ ਪੋਤਾ ਲਾ ਦੇ ਤੇ ਮੈਂ ਤੇਰੇ ਤੇਰੇ ਪੇ ਨਾ ਲਾਵਾਂ।
ਮੇਰੇ ਕੋ ਨੀ ਪੋਚਾ ਲੱਗਦਾ। ਕੰਮ ਕਰਨ ਤੇ ਤੂੰ ਰੋਂਦੀ ਫਿਰਦੀ ਆ, ਫਿਰ ਉਹਨੂੰ ਕਹਿਣਾ ਸੀ ਮਨਜੋਤ ਨੂੰ, ਉਹ ਤੇਰੇ ਨਾਲ ਲਵਾ ਲੈਂਦਾ ਪੋਚਾ। ਬੰਦੇ ਵੀ ਕੰਮ ਕਰਾ ਲੈਂਦੇ ਹੁੰਦੇ ਬੁੜੀਆਂ ਨਾਲ, ਜੇ ਬੁੜੀਆਂ ਬਿਮਾਰ ਹੋਣ ਤੇ ਨਾ ਹੋਵੇ ਕੰਮ ਤੇ।
ਤੇ ਫੇਰ ਫੇਰ ਤੂੰ ਤਨ ਨੀ ਦਿੰਦੀ।
ਕੀ ਨਹੀਂ ਮੈਂ ਕਰਨ ਦਿੰਦੀ?
ਤੂੰ ਤਾਂ ਦੀਨ ਹੀ ਨਹੀਂ ਦਿੰਦੀ ਤੇ ਪਾਸੇ ਵੀ।
ਲੈ ਦੱਸ। ਤੂੰ ਤਾਂ ਮੈਨੂੰ ਨਹੀਂ ਮੈਂ ਕਰਨ ਦੇਣਾ।
ਤੇ ਤੂੰ ਤੂੰ ਤਾਂ ਦਿੰਨੀ ਇਹਨੂੰ ਕੰਮ।
ਉਹ ਤਾਂ ਮੈਂ ਤੈਨੂੰ ਗੁੱਸੇ ਨਾਲ ਆਖਣ ਡਈ ਉਦਾਂ ਹੀ ਭਲਾ ਵੀ ਜਾ ਉਹਦੇ ਕੋਲ ਕਰਾ ਲੈ ਕੰਮ।
ਤੇ ਫੇਰ
ਤੂੰ ਸੱਚੀ ਡਾਲੇਂਗੀ ਉਹਨੂੰ?
ਆ ਤੇ ਤੂੰ ਤੇ ਬੜੀ ਚਲਾਕ ਆ ਫਿਰ।
ਨਹੀਂ, ਮੈਂ ਤੇਰੀ ਮਾਂ ਨਾਲੋਂ ਜ਼ਿਆਦਾ ਚਲਾਕ ਨੀ ਗੀ। ਤੂੰ ਹਰ ਇੱਕ ਗੱਲ 'ਚ ਮੈਨੂੰ ਚਲਾਕ ਮੈਨੂੰ ਚਲਾਕ ਕਰਦੀ ਰਹਿਨੀ ਆ। ਉਹ ਘੱਟ ਹੋ ਗਈ ਤੈਨੂੰ ਸ਼ਦੈਣ ਨੂੰ ਜੰਮਿਆ ਵਾ ਤੋਤਲੀ ਨੂੰ।
ਮੇਰੀ ਮਾਂ ਨੀ ਤਾਂ ਦੇਣਾ ਇਹਦੀ।
ਹਾਂ, ਉਹ ਕੀ ਚਾਦਰ ਵਾ ਜਿਹਨੇ ਜੰਮਣੀ ਸੀ ਚੱਜ ਦੀ ਜੰਮ ਦਿੰਦੀ ਉਹ।
ਹੂੰ ਤੇ ਹੋਰ ਤੇ ਤਦ ਦੀ ਜੰਮੀ ਹੀਰੇ ਵਰਗੀ ਤੁਰੀ ਦੰਮੀ ਇਹਨੇ।
ਹੂੰ ਬੋਲਣ ਦਾ ਕਿਤੇ ਪਤਾ ਨਹੀਂ, ਆਵਾਜ਼ ਦੀ ਸਮਝ ਨੀ ਲੱਗਦੀ।
ਹੂੰ
ਅਸੀਂ ਤਾਂ ਹੁਣ ਗਿੱਝ ਗਏ ਆ ਤੇ ਸਾਨੂੰ ਤਾਂ ਪਤਾ ਲੱਗਦਾ ਵੀ ਆਹ ਗੱਲ ਏਦਾਂ ਕਰਦੀ ਏਦਾਂ ਕਰਦੀ ਆ। ਜਾਂ ਜਾ ਕੇ ਬਾਹਰ ਜਾ ਕੇ ਨਾਲ ਗੱਲ ਕਰੇਂਗੀ ਤੇ ਛਿੱਤਰ ਹੀ ਖਾ ਕੇ ਆਏਂਗੀ।
ਜਾ ਨੀ ਤਿੱਤਰ ਤੇ ਕੋਈ ਨੀ ਮਾਰਦਾ ਮੈਨੂੰ ਤੇ ਸਾਰੇ ਜਾਣੇ ਕਹਿੰਦੇ ਹੁੰਦੇ ਸੀ ਆ ਜਾ ਮਨਪ੍ਰੀਤ ਦੱਲਾਂ ਥਲਾਂ ਆਦਾ।
ਜਾ ਨੀ ਕੀ ਹੁੰਦਾ ਵਾ, ਸੱਸ ਨਾਲ ਗੱਲ ਕਰਨ ਡਈ ਆ, ਦਾ ਨਹੀਂ ਕਰਦੀ ਆ।
ਤੇ ਤਤ ਮਾਂ ਨੀ ਹੁੰਦੀ?
ਜਾ ਚੱਲ ਜਾ ਇੱਥੋਂ ਮੇਰੇ ਲਾਗੋਂ।
ਤੂੰ ਤਾਂ ਤਤ ਮਾਂ ਨੀ ਹੁੰਦੀ?
ਨਹੀਂ, ਮਾਂ ਨਹੀਂ ਹੁੰਦੀ।
ਮਾਂ ਹੀ ਹੁੰਦੀ ਆ।
ਹੂੰ ਮਾਂ ਬਣਾਓ ਤੇ ਫੇਰ ਹੀ ਹੁੰਦੀ ਆ।
ਹੂੰ ਤੇ ਮੈਂ ਤੇ ਭਾਇਆ ਵਾਂ ਤੈਨੂੰ, ਮੈਂ ਤੇ ਕਹਿੰਦੀ ਆ ਮੰਮੀ ਮੇਰੇ ਬੰਦੇ ਦਾ ਪੋਤਾ ਲਾ ਦੇ।
ਨਹੀਂ, ਜਾ ਜਾ ਕੇ ਚੱਲ ਜਾ ਇੱਥੋਂ, ਜਾ ਉਹਦੇ ਕੋਲ ਲਵਾ ਲਾ। ਨਾਲ ਜੇ ਨਾਲ ਛਿੱਤਰ ਖਾ ਉਹਦੇ ਕੋਲ ਤੇ ਨਾਲੇ ਮਾਰ ਉਹਦੇ ਤੇ ਨਾਲੇ ਛਿੱਤਰੀ ਦਾਲ ਵੰਡੋ।
ਐਵੇਂ ਤਿੱਤਰ ਮਾਰੂਗੀ?
ਜਾ
ਤਿੱਤਰ ਤੇ ਤੂੰ ਮਰਵਾਉਣੀ ਲੜਾਈਆਂ ਤੇ ਤੂੰ ਤਰਾਉਣੀ ਸਾਡੀਆਂ।
ਚੱਲ ਠੀਕ ਆ, ਅੱਜ ਨਹੀਂ ਮੈਂ ਅੰਦਰੋਂ ਬਾਹਰ ਨਿਕਲਦੀ। ਮੈਂ ਵੇਖੂੰ ਭਲਾ ਤੁਹਾਡੀ ਵੀ ਸ਼ਾਮਾਂ ਤੱਕ ਲੜਾਈ ਹੁੰਦੀ ਕਿ ਨਹੀਂ ਹੁੰਦੀ, ਭਲਾ ਤੁਸੀਂ ਕੀ ਕਰਦੀਆਂ।
ਚੱਲ ਦੇਖ ਲਾ ਪੋਤੇ ਦੀ ਆ ਨਾ ਅੱਜ ਲੜਾਈ, ਤੇ ਜੇ ਮੈਂ ਉਹਨੂੰ ਮਨਾ ਲਿਆ ਨਾ ਪੋਤਾ ਲਾਉਣ ਲਈ ਤੇ ਫੇਰ ਤੂੰ ਮੈਨੂੰ ਪੰਜ ਸੌ ਰੁਪਈਆ ਦੇਣਾ ਈ।
ਆਹੋ। ਹੂੰ ਮੈਂ ਤੇ ਪੰਜ ਸੌ ਰੁਪਈਆ ਨਹੀਂ ਮੈਂ ਦਿੰਦੀ, ਪੰਜ ਚਪੇੜਾਂ ਆਖਿਰ ਮੈਂ ਤੇਰੇ ਮਾਰ ਦੂੰਗੀ। ਚੱਲ ਜਾ ਇੱਥੋਂ, ਬੂਹਾ ਢੋ ਜਾ ਮੇਰਾ।
ਤੂੰ ਮੈਨੂੰ ਪੰਜ ਸੌ ਰੁਪਈਆ ਦੇਣਾ ਵਾ ਤੇ ਮੈਂ ਤੇ ਮੇਰੇ ਪ੍ਰਾਹੁਣੇ ਨੇ ਫਿਰ ਜਾ ਕੇ ਨਾ ਰੋਟੀ ਖਾ ਕੇ ਆਉਣੀ ਰੈਸਟੋਰੈਂਟ ਵਿੱਚੋਂ। ਜਿਹੜੀ ਉੱਥੇ ਰੋਟੀ ਬਚ ਜਾਣੀ ਹੈ ਨਾ, ਉਹ ਉੱਥੇ ਵੇਸਟ ਨਹੀਂ ਤਾਤੇ ਆਈ ਦੀ, ਉਹ ਮੈਂ ਪੈਕ ਕਰਾ ਤੇ ਲੈ ਆਉਣੀ ਆ। ਇੰਨਾ ਦਿਮਾਗ ਹੈਗਾ ਵਾ ਮੇਰਾ। ਤੇ ਫੇਰ ਤੂੰ ਉਹਨਾਂ ਨਾਲ ਰੋਟੀ ਖਾ ਲਈ। ਕਹਿੰਦਾ ਹੁਣ ਮੱਥੇ ਨੂੰ ਹੱਥ ਨਹੀਂ ਮਾਰੀਦਾ ਹੁੰਦਾ।
ਨੀ ਬਈਆਂ ਜੂਠੀਆਂ ਰੋਟੀਆਂ ਉੱਥੋਂ ਸਾਡੇ ਵਾਸਤੇ ਪੈਕ ਕਰਾ ਕੇ ਲਿਆਉਣੀਆਂ ਵਾ।
ਨੀ ਭੈਣਾ, ਉੱਥੇ ਤੇ ਤਰਾਈਆਂ ਦੇ ਵਿੱਚ ਚੀਜ਼ਾਂ ਆਉਣੀਆਂ, ਏਡੇ ਏਡੇ ਸੋਹਣੇ ਬੜੀਆਂ ਚੀਜ਼ਾਂ ਆਉਣੀਆਂ, ਉਹ ਚ ਅਸੀਂ ਤੱਦ ਕੇ ਹੌਲੀ ਜਿਹੀ ਪਲੇਟ ਚ ਪਾ ਤੇ ਤੇ ਅਸੀਂ ਖਾ ਲੈਣੀ। ਬਾਕੀ ਤੇ ਸਾਰੀਆਂ ਚੀਜ਼ਾਂ ਚੁੱਚੀਆਂ ਹੀ ਹੁੰਦੀਆਂ।
ਚੁੱਚੀਆਂ ਸੁੱਚੀਆਂ ਹੁੰਦੀਆਂ ਵਾ।
ਤਾਲੀਆਂ ਬਹੁਤੀ ਮੈਡਮ ਨਾ ਬਣਿਆ ਕਰ, ਪਤਾ ਪੁਤਾ ਲੱਗਦਾ ਨੀ, ਲੱਦ ਵੀ ਜਾਂਦਾ ਤੈਨੂੰ ਪਤਾ ਸਾਰਾ।
ਗੱਲ ਸੁਣ, ਪੰਜ ਸੌ ਦਊਂਗੀ ਤੇ ਫੇਰ ਹੀ ਖਾ ਕੇ ਆਵੇਂਗੀ। ਪੰਜ ਸੌ ਅੰਨਾ ਮੈਨੂੰ ਦੇਵੇਂਗੀ ਤੇ ਫੇਰ ਅਸੀਂ ਜਾਵਾਂਗੇ ਖਾ ਕੇ ਆਵਾਂਗੇ।
ਹੂੰ
ਤੇ ਮੈਂ ਪੰਜ ਸੌ ਤੈਨੂੰ ਦਊਂਗੀ ਤੇ ਖਾਣ ਜਾਏਂਗੀ।
ਆਹ ਮੈਨੂੰ ਤੇ ਪਤਾ ਤੂੰ ਦੇਣੇ ਨੀ, ਤੂੰ ਤੇ ਭੁੱਤੀ ਆ।
ਹਾਂ ਤੇ ਫੇਰ ਪਕਾਓ ਤੇ ਖਾਓ ਘਰੇ ਰਮਾਨ ਨਾਲ, ਤੇ ਐਵੇਂ ਸਵਾਦ ਨਾ ਲਈ ਜਾ ਹੋਟਲਾਂ ਦੇ।
ਹੂੰ
ਉੱਥੇ ਜਾਂਦੇ ਜਿਹੜੇ ਬਿਲਕੁਲ ਕੰਮ ਨਹੀਂ ਕਰਦੇ, ਜਿਹੜੇ ਨੌਕਰੀਆਂ ਕਰਦੇ ਆ, ਉਹ ਜਾਂਦੇ ਹੋਟਲਾਂ 'ਚ ਰੋਟੀਆਂ ਖਾਣ, ਵੀ ਉਹਨਾਂ ਦਾ ਕੰਮ ਕਰ ਕਰਕੇ ਡਿਊਟੀਆਂ ਕਰ ਕਰਕੇ ਟਾਈਮ ਨਹੀਂ ਹੁੰਦਾ।
ਨਹੀਂ ਤੇ
ਤੁਸੀਂ ਤੇ ਵਿਹਲੀਆਂ ਰੰਨਾਂ ਪ੍ਰਾਹੁਣਿਆਂ ਜੋਗੀਆਂ, ਤੁਹਾਨੂੰ ਕੀ ਗੱਲ ਵਾ, ਜਾ ਜਾ ਕੇ।
ਹਾਂ, ਤੇ ਤੂੰ ਵੀ ਥਾਲੀ ਫਿਰ ਤਰਾਈ ਪਨੀਰ। ਹੂੰ ਥਾਲੀ ਫਿਰ ਦਾਲ ਨਹੀਂ।
ਆਏ ਨੀ ਤਿੰਨੀਆਂ ਤੋਰਾਂ ਆਈਓ ਤਿੰਨੇ ਤਿੰਨੇ ਨੌਂਗ ਹੇਅਰ।
ਨਹੀਂ ਅੰਗਰੇਜ਼ੀ ਆਉਂਦੀ ਤੇ ਕਿਉਂ ਮੂੰਹ ਮਾਰਨ ਡਈ ਆ? ਕਾਹਤੋਂ ਸ਼ਰਮਿੰਦਾ ਕਰਨ ਡਈ ਅੰਗਰੇਜ਼ੀ ਨੂੰ? ਚੁੱਪ ਕੀਤੀ ਰਿਹਾ ਕਰ।
ਤੇ ਧੁੱਪ ਦਿੱਤਿਆਂ ਥਰਦਾ ਧਰ ਵਿੱਚ। ਹੁਣ ਮੇਰਾ ਤੀ ਤੂਰਾ ਇਹਦੇ ਵਿੱਚ। ਹੁਣ ਜੇ ਰੱਬ ਨੇ ਜੀਭ ਇੰਨੀ ਮ- ਮੰਮੀ ਦਿੱਤੀ ਸੀਗੀ, ਪਰ ਨਹੀਂ ਤੁੱਤ ਦੱਲਾਂ ਨਿਕਲਦੀਆਂ ਇਹਦੇ ਵਿੱਚੋਂ।
ਹੂੰ, ਗੱਲਾਂ ਨਹੀਂ ਨਿਕਲਦੀਆਂ।
ਹੂੰ। ਤਿੰਨੀ ਆਤਰ ਤਾਦੀ ਆ। ਮੈਂ ਤੇ ਤਿਬਤ ਤਾਂ ਨਹੀਂ ਤਿੰਨੀਆਂ ਤਮਤਾ ਮਾਰਨ ਦੇ ਹੇਅਰ।
ਚਮਕਾ ਤੇ ਫਿਰ ਮਾਰਨਾ ਹੀ ਆ।
ਹੂੰ।
ਨਾਰੀਅਲ ਦਾ ਤੇਲ ਲਾਉਣ ਡਈ ਆ ਤੇ ਇਹਦੇ ਨਾਲ ਆਪਣੇ ਆਪ ਹੀ ਚਮਕ ਆ ਜਾਂਦੀ ਆ ਵਾਲਾਂ ਦੇ ਵਿੱਚ। ਤੂੰ ਵੀ ਲਾਇਆ ਕਰ।
ਅੱਤਾ।
ਹੂੰ।
ਤੇ ਜੇ ਜੇ ਤੁਸੀਂ ਇਹਨੂੰ ਇੰਨੀਆਂ ਤਮਕਾਂ ਮਰਾ ਸਕਦੇ, ਤੇ ਜੇ ਤੁਸੀਂ ਇੱਥੇ ਪੋਤਾ ਫੇਰਿਆ ਤੇ ਤੁਸੀਂ ਇਹ ਤਿੰਨੀਆਂ ਤਮਤਾਂ ਮਰਾਉਣੀਆਂ ਵਾ।
ਬਹੁਤੇ ਨਾ ਮਸਕੇ ਨਾ ਲਾ ਮੈਨੂੰ। ਅੱਜ ਮੰਮੀ ਨੀ ਆਖੇ ਲੱਗੀ ਹੋਣੀ। ਮੈਨੂੰ ਪਤਾ ਲੱਗ ਗਿਆ ਸਾਰਾ। ਔਰ ਜਦੋਂ ਮੈਂ ਮਾੜਾ ਜਿਹਾ ਬਾਹਰ ਨਿਕਲਦੀ ਆ ਨਾ, ਤੂੰ ਮੰਮੀ ਕੋ ਪੋਚੇ ਲਵਾਉਣੀ ਆ। ਉਹਨੂੰ ਵੀ ਅੱਜ ਪਤਾ ਸੀ ਵੀ ਮੈਂ ਬਾਹਰ ਹੀ ਬੈਠੀ ਆ, ਤਾਂ ਹੀ ਨਹੀਂ ਨਿਕਲੀ ਹੋਣੀ ਅੰਦਰੋਂ। ਉਹਦੇ ਕੋ ਪੋਚੇ ਲਵਾਉਣੀ ਆ ਨਾ?
ਨਹੀਂ।
ਨਹੀਂ ਕਿਉਂ ਨਹੀਂ? ਸਭ ਪਤਾ ਮੈਨੂੰ।
ਮੈਂ ਮੈਂ ਜੇ ਉਹਦੇ ਬੰਦੇ ਦਾ ਤੁਸੀਂ ਤੰਮ ਤਰਾਂ ਤੇ ਫੇਰ ਜੇ ਕੋਈ ਚੀਜ਼ ਉਹ ਡੋਲੇ ਤੇ ਫੇਰ ਉਹ ਲਾਉਂਦੀ ਹੁੰਦੀ ਪੋਤਾ।
ਹੂੰ।
ਹਾਂ, ਤੇ ਜਦੋਂ ਮੈਂ ਇੱਕ ਵਾਰੀ ਪੋਤਾ ਲਾਉਣਾ ਹੁੰਦਾ, ਸਾਰੇ ਜਾਣੇ ਤੇ ਪੈਰ ਲਾ ਦਿੰਦੇ ਆ ਉੱਤੇ, ਤੇ ਮੈਂ ਤੇ ਤੇਰਾ
ਜਾ ਨੀ ਜਾ, ਪੋਚਾ ਮਗਰੋਂ ਲਾਉਣਾ ਹੁੰਦਾ ਵਾ। ਬਾਹਰ ਸਾਰੇ ਟੱਬਰ ਨੂੰ ਤੂੰ ਪਹਿਲਾਂ ਕੱਢ ਦਿੰਨੀ ਆ, ਪੋਚਾ ਅੰਦਰ ਮੰਮੀ ਨੂੰ ਲਾਉਣ ਡਾ ਦਿੰਨੀ ਆ। ਬਾਹਰ ਤਾਂ ਹੀ ਕੱਢਦੀ ਆ ਵੀ ਕਿਸੇ ਨੂੰ ਪਤਾ ਨਾ ਲੱਗ ਜੇ। ਮੈਨੂੰ ਨਾ ਤੂੰ ਚਾਰ, ਮੈਨੂੰ ਸਭ ਪਤਾ ਤੇਰੇ ਕੰਮਾਂ ਦਾ।
ਫੇਰ ਤੂੰ ਨਹੀਂ ਲਾ ਤੇ ਦੇਣਾ ਪੋਤਾ? ਮੈਂ ਤੇ ਕਿਹਾ ਸੀ ਏਦਾਂ ਕਰਕੇ ਤਮਕਾ ਮਾਰੂਗਾ ਤੇ ਜੇ ਤੂੰ ਆਊਗਾ, ਤੈਨੂੰ ਪਤਾ ਜਦੋਂ ਜ਼ਿਆਦਾ ਤਪਾਈ ਕਰੀਏ ਨਾ, ਉਦੋਂ ਪ੍ਰਾਹੁਣਾ ਆਊਗਾ ਕੋਈ ਜਾਣਾ ਤੇ ਫਿਰ ਉਹ ਤਿਪਤਾ ਹੀ ਤਰੂਗਾ ਤੇ ਫਿਰ ਮੈਂ ਤੇ ਨਾ ਵੱਡੀ ਦੀਦੀ ਨੇ ਲਾਇਆ।
ਨਹੀਂ, ਮੈਂ ਨਹੀਂ ਲਾ ਕੇ ਦੇਣਾ। ਮ- ਜਿੱਦਣ ਖਲਾਰਾ ਪਿਆ ਹੁੰਦਾ ਵਾ ਨਾ, ਉਦਣ ਹੀ ਪ੍ਰਾਹੁਣੇ ਆਉਂਦੇ ਆ। ਜਿੱਦਣ ਸਫਾਈ
ਨਹੀਂ, ਮੈਂ ਤੱਦ ਲੈਣੇ ਨਾ, ਮੈਂ ਫੋਨ ਕਰਕੇ ਤੱਦ ਲੈਣੇ ਆ।
ਚੁੱਪ ਕਰਕੇ ਨਾ ਪੋਚਾ ਲਾ, ਝਾੜੂ ਮੈਂ ਲਾਤਾ ਵਾ ਤੇ ਬਹੁਤੇ ਪਖੰਡ ਨਾ ਕਰ। ਮੈਨੂੰ ਪਤਾ ਅੱਜ ਮੰਮੀ ਤੇਰੇ ਆਖੇ ਨਹੀਂ ਲੱਗੀ। ਉਹਨੂੰ ਵੀ ਪਤਾ ਸੀ ਖਾਤਰਦਾਰੀ ਹੋ ਜਾਣੀ ਆ ਉਹਦੇ ਤੇਰੇ ਵੰਡੇ ਦੇ, ਉਹ ਕੰਮ ਕਰਦੀ ਰਹਿੰਦੀ ਆ। ਮੈਂ ਆਪਣੇ ਵੰਡੇ ਦਾ ਕਰ ਲਿਆ ਵਾ, ਤੇਰੇ ਵੰਡੇ ਦਾ ਪਿਆ ਵਾ। ਚੱਲ ਕਰ ਹੁਣ। ਚਮਕਾ ਲਿਆ ਭਾਵੇਂ ਜੋ ਮਰਜ਼ੀ ਲਿਆ।
ਮੈਂ ਤੇ ਕਿਹਾ ਸੀ ਦੁੱਧੋ ਤੇ ਦੂੰਗੀ ਇਹਨਾਂ ਨੂੰ ਤੈ ਤੇ ਇਹਨਾਂ ਨੇ ਲਦਾ ਤੇ ਨਹੀਂ ਲੱਦਣਾ। ਚੱਲ ਮੈਂ ਆਪੇ ਲਾ ਲੂੰ।
ਕੀ ਆਖਿਆ?
ਮੈਂ ਦੁੱਧੋ ਤੇ ਦੇਣੀ ਸੀਗੀ।
ਲੂਡੋ ਬਾਅਦ ਚ ਖੇਡ ਲਈ, ਚੱਲ ਪਹਿਲਾਂ ਪੋਚਾ ਲਾ।
ਹਾਂ, ਉਹਨੂੰ ਨੀ ਦੁੱਧ ਵੀ ਦਿੰਦੀ ਜਿਹੜਾ ਸਾਰਾ ਦਿਨ ਦੇ ਮਾਥੇ ਦਾ ਵਾ।
ਗੇਮਾਂ ਖੇਡਦਾ ਤੇ ਫਿਰ ਤੈਨੂੰ ਵੀ ਜ਼ਿਆਦਾ ਹੁਣ ਗੇਮਾਂ ਖੇਡਣ। ਉਹ ਆਪਣਾ ਉਹਨੂੰ ਤੇ ਜਿੱਥੇ ਘਲਾਈ ਉੱਥੇ ਉਹਨੂੰ ਚੇਤਾ ਭੁੱਲ ਜਾਂਦਾ ਵਾ। ਉਹਦਾ ਵੀ ਇਲਾਜ ਕਰਾਉਣਾ ਹੀ ਪੈਣਾ ਵਾ।
ਤੂੰ ਤੇ ਤਾਰਿਆਂ ਦਾ ਲਾਦ ਤਰਾਉਣਾ, ਜਿੱਦਣ ਤੇਰਾ ਲਾਦ ਹੋਇਆ ਨਾ ਉਦਣ ਤੈਨੂੰ ਪਤਾ ਲੱਗਣਾ।
ਪੋ-
ਬੜੀ ਬਾਂਦੀ ਫੇਰਦੀ ਰਹਿੰਦੀ ਆ ਦੇਤੀ ਤੇ ਉਹਨਾਂ ਮੈਂ ਆਹ ਤੇਲ ਪਾ ਤੇ ਨਾ ਫੇਰ ਪੋਤਾ ਲਾਉਣਾ ਵਾ, ਵੇਤੀ ਫੇਰ ਤੇ ਦੀਆਂ ਤਮਤਾਂ ਲਾਦੀਆਂ ਏਦਾਂ ਹੀ ਕਰਦੀ ਆ।
ਉਹ ਪਿੱਛੇ ਉਹਦੀ ਆ ਗਿਆ ਈ। ਉਹ ਪਿੱਛੇ ਮਾਰ ਗੋਲੀ, ਕਵਰ ਕਰ ਮੈਨੂੰ, ਕਵਰ। ਉਹ ਮਾਰ ਤੇ ਲੱਗਾ ਮੈਨੂੰ। ਉਹ ਕਵਰ ਕਰ ਮਾਮਾ ਨੂੰ। ਅ- ਹਾਂ ਵੀਰ।
ਭਰਾ, ਪੈਪ ਲੈਣ ਪੂਰ ਦੇ ਵਾਰੀ ਤੇਰੀ ਆ ਹੁਣ।
ਪੈਪ 'ਚ ਬੰਦਾ ਵੜਿਆ ਵਾ।
ਕਿੱਥੇ ਬੰਦਾ ਵਲਿਆ ਉੱਥੇ?
ਆਵੇ ਅੱਗੇ ਲੁਕਿਆ ਲੁਕਿਆ, ਮਾਰ ਦੇ ਗੋਲੀ, ਮਾਰ ਦੇ।
ਉਹ ਭਰਾਵਾ, ਗੋਲੀਆਂ ਬਾਅਦ ਚ ਮਾਰਨੀ। ਡੈਡੀ ਆਖਣਾ ਕਰ ਲੋ ਕੰਮ ਤੇ ਕਰਦੇ ਤੂੰ, ਤੇਰੀ ਵਾਰੀ ਹੈ ਰਕਾਂ।
ਕੰਮ ਹੀ ਕਰਨ ਡਿਆ, ਇੰਨੇ ਬੰਦੇ ਮਾਰਤੇ ਮੈਂ।
ਤਾਂ ਬੰਦੇ ਬਥੇਰੇ ਮਾਰਤੇ ਆ, ਬੜਾ ਕਤਲ ਪੈ ਗਿਆ ਤੇਰੇ ਸਿਰ ਤੇ। ਜਾ ਉਹ ਪੂਰ ਲਾ ਹੁਣ। ਉਹ ਛੱਡ ਦੇ ਯਾਰ ਇਹਨੂੰ, ਪੂਰ ਲਾ, ਤੇਰੀ ਵਾਰੀ ਹੈ, ਕੀ ਡਿਆ ਕਰਨ ਤੂੰ?
ਮੇ- ਮੇਰੀ ਵਾਰੀ ਆ?
ਤੇ ਹੋਰ।
ਤੇ ਤੂੰ ਕਿਹੜੀ ਪੂਰੀ ਕਿਹੜੀ ਪੂਰੀ ਆ?
ਮੈਂ ਜਿਹੜੀ ਇੱਧਰ ਨੂੰ ਪਾਉਣੀ ਹੈ ਨਾ ਨਵੀਂ, ਉਹ ਮੈਂ ਪੂਰਨੀ ਆ।
ਉਹ ਮੈਂ ਪੂਰ ਦੂੰਗਾ, ਤੂੰ ਪੂਰ ਦੇ, ਇੱਥੇ ਮੁਕਾਬਲਾ ਬਹੁਤ ਚੱਲਣ ਡਿਆ ਵਾ।
ਉਹ ਨਹੀਂ ਯਾਰ, ਆਹ ਪੈਪ ਨਹੀਂ ਮੈਨੂੰ ਪਸੰਦ, ਮੈਂ ਨਹੀਂ ਇਹਨਾਂ ਤੇ ਮਿੱਟੀ ਪਾਉਣੀ। ਮੇਰੀ ਪਸੰਦ ਨਹੀਂ ਪੈਪ ਲੈਣ ਡੈਡੀ ਨੇ। ਮੈਂ ਕਿਹਾ ਸੀ ਸੀਮਟ ਦੇ ਪੈਪ ਲਿਆਉਣੇ ਆ।
ਫਿਰ ਨਾ ਜੇ ਨਹੀਂ ਨਾ ਪਸੰਦ, ਉਹਨਾਂ ਨੂੰ ਥੱਲੇ ਡੂੰਘਾ ਨੱਪ ਦੇ।
ਡੂੰਗਾ ਤੋਂ ਨੱਪ ਗਏ ਆ, ਪਰ ਮੈਨੂੰ ਸ਼ਕਲ ਨਹੀਂ ਨਾ ਪਸੰਦ ਉਹਨਾਂ ਦੀ।
ਆਹ ਤਾਂ ਉਹਦੇ ਉੱਤੇ ਮਿੱਟੀ
ਮੈਨੂੰ ਰੰਗ ਨਹੀਂ ਚੰਗਾ ਉਹ, ਮੈਂ ਨਹੀਂ ਮਿੱਟੀ ਪਾਉਣੀ ਉਹਦੇ ਉੱਤੇ।
ਅੱਖਾਂ ਮੀਟ ਕੇ ਪਾ ਦੇ।
ਉਹ ਨਹੀਂ ਯਾਰ, ਐਂ ਪੈਰ ਤੇ ਕਹੀ ਵੱਜੂਗੀ। ਕੱਲ ਹੀ ਮੇਰੇ ਪੈਰ ਤੇ ਕਹੀ ਵੱਜ ਚਲੀ, ਮੈਂ ਕਿਹਾ ਬਚਿਆ ਮੈਂ।
ਉਹ ਤੂੰ ਮੇਰੇ ਬੰਦੇ ਮਰਵਾ ਦੇਣੇ ਆ।
ਉਹ ਨਹੀਂ ਮਰਦੇ ਬੰਦੇ ਤੇਰੇ।
ਉਹ ਕਵਰ ਕਰ।
ਤੇਰੇ ਸਿਰ ਕਤਲ ਪੈ ਜਾਣਾ ਮਾਮਾ ਮੁੜ ਕੇ, ਫੇਰ ਮੈਨੂੰ ਜੇਲ੍ਹ 'ਚ ਰੋਟੀਆਂ ਲਿਆਉਣੀਆਂ ਪੈਣੀਆਂ ਤੇਰੇ ਵਾਸਤੇ। ਐਵੇਂ ਲਹੂ ਲੁਹਾਨ ਕਰੀ ਜਾਣਾ ਬੰਦੇ ਵੇਖ।
ਨਹੀਂ ਨਹੀਂ, ਮੈਨੂੰ ਲਾਇਸੈਂਸ ਮਿਲਿਆ ਮੈਨੂੰ।
ਉਹ ਵੇ ਉਹ ਵੇ ਬੰਬ ਮਾਰੀ ਜਾਂਦੇ ਉਹਦੇ ਛਦਾਈ ਜਿਵੇਂ।
ਉਹ ਮਾਰਤਾ ਆ, ਗੇਮ ਖਤਮ ਕਰਤੀ।
ਤਾਂ ਸਿਆਪਾ ਨਿਬੜਿਆ, ਜਾ ਸ਼ੇਰ ਬਣ ਜਾ ਹੁਣ। ਮਿੰਟੋ ਮਿੰਟ ਹੀ ਬਣ ਹੈ।
ਪੈਸੇ ਯਾਰ ਗਿਆ ਨਾ ਮੈਂ, ਪੈਸੇ ਲਾਏ ਸੀ।
ਕਿਹੜੇ ਪੈਸੇ ਲਾਏ ਸੀ? ਇਹ ਤੇ ਪੈਸੇ ਥੋੜੀ ਲੱਗਦੇ ਆ, ਇਹ ਰਨੈਟੀ ਬਲਦਾ ਵਿੱਚ ਇਹਦੇ।
ਨੈਟ ਭਾ ਜਿੰਨਾ ਲਾਇਆ, ਸ਼ਰਤ ਲਾਈ, ਉਹਨਾਂ ਪੈਸੇ ਲਾਏ ਸੀ।
ਕਿੰਨੇ ਪੈਸੇ ਲਾਏ?
ਰੁਪਈਆ ਲਾਇਆ ਸੀ ਵੀਹ ਰੁਪਈਏ।
ਤੀਹ ਰੁਪਏ ਲਾਏ ਸੀ?
ਨਾ ਲਾਏ ਕਿ ਮੈਂ ਨਾਨ ਖਾਣੇ ਵੀਹ ਰੁਪਈਆਂ ਦੇ।
ਕੱਲ ਤੈਨੂੰ ਮੈਂ ਨਾਲ ਮੈਂ ਖਵਾ ਲੂੰਗਾ, ਮਿੱਟੀ ਪਾ ਗਿਆ ਉਹਦੇ ਉੱਤੇ।
ਤੇ ਪੈਪ ਚੰਗੇ ਤੈਨੂੰ ਨਹੀਂ ਲੱਗਣੇ, ਤੂੰ ਪਾ ਹਾਂ ਮਿੱਟੀ।
ਉਹ ਮੈਨੂੰ ਰੰਗ ਵੇਖ ਕੇ ਜੀ ਕਾਲਾ, ਮੈਨੂੰ ਉਲਟੀਆਂ ਆ ਜਾਂਦੀਆਂ ਵੇਖ ਕੇ ਉਹਦੇ ਪੈਪ ਵੱਲ।
ਤੇ ਮੈਨੂੰ ਸੋਹਣੇ ਬੜੇ ਲੱਗਦੇ, ਮੈਂ ਮਿੱਟੀ ਕਿੱਦਾਂ ਪਾਵਾਂ?
ਲਾਗੇ ਖਲੋ ਕੇ ਗੱਲਾਂ ਬਾਤਾਂ ਕਰ ਰਿਹਾ ਉਹਨਾਂ ਨਾਲ। ਜਾ, ਮੈਂ ਜਦੋਂ ਸੀਮਟ ਤੇ ਪਾਉਂਗਾ ਨਾ, ਮੈਂ ਉਦੋਂ ਪਾਉਂਗਾ ਮਿੱਟੀ ਉਹਦੇ ਉੱਤੇ।
ਚੱਲ ਮੈਂ ਪਾ ਆਉਣਾ।
ਆਹੋ, ਜਾ ਪਾਇਆ ਤੇ ਦਿਖਣੇ ਨਹੀਂ ਚਾਹੀਦਾ, ਰੰਗ ਨਹੀਂ ਦਿਖਣਾ ਚਾਹੀਦਾ ਮੈਨੂੰ ਪੈਪਾਂ ਦਾ ਉੱਤੇ।
ਚੱਲ ਠੀਕ ਆ।
ਠੀਕ ਹੈ ਨਾ?
ਹੂੰ।
ਚੱਲ ਠੀਕ ਆ, ਮੈਂ ਸੌਣ ਲੱਗਾ ਹੀ ਹੁਣ।
ਚੰਗਾ।
ਨਹੀਂ ਨਾ ਟੱਡਣ ਛੱਡਣ ਦਿੱਤੀ।
ਆ ਕਰੀ ਜਾਨੀ, ਗਿੱਲਾ ਕਰੀ ਜਾਨੀ ਆ।
ਅੱਤਾ ਤੇ ਤੂੰ ਤੁੱਤੇ ਨਾਲ ਤਾਲਾ ਮਦਰ ਮਦਰ ਮੈਂ ਤਮ ਤਾਂ ਮਰਾਉਂਦੀ ਆ ਉਹਦੀਆਂ।
ਇੱਥੇ ਮੇਰੇ ਬੰਦੇ ਤਿਲਕ ਜਾਣੇ ਆ।
ਤਲ ਦੋ ਦਾ ਇਥੋਂ ਬੰਦੇ ਤੇ ਜਾਣੇ ਤੇਰੇ।
ਭਾਬੀ ਪਿੱਛੇ ਰਹਿ, ਪੋਚਾ ਲਾਉਣ ਲਈ ਤਿਲਕੇਂਗੀ ਐਵੇਂ।
ਤੋਈ ਨਾ ਅੰਦਰ ਆਵੇ, ਮੈਂ ਤੀਜੀ ਦੀ ਦਲ ਦੱਸਤੀ ਪੇ ਨਾ ਮੈਨੂੰ ਤਿਓ।
ਹੂੰ ਗਾੜੀ ਬਾਰਡਰ ਪੈਣ ਡਿਆ ਨਾ, ਸਾਰੇ ਟੱਬਰ ਨੂੰ ਡਰਾ ਡਰਾ ਰੱਖਿਆ, ਤੂੰ ਵੀ ਭੱਜਾ ਜਾਨਾ ਬਾਹਰ ਨੂੰ ਡਰਦਾ ਮਾਰਾ। ਮੈਂ ਤਾਂ ਏਦਾਂ ਲੰਘੂਗੀ।
ਦੀਦੀ ਇਹਦੇ ਨਾ ਨੰਦੀ ਤੈਨੂੰ ਮੈਂ ਦੱਸਤਾ ਹੀ ਪੇ ਨਾ ਮੈਨੂੰ ਤਵੀਂ ਤੂੰ।
ਅੱਜ ਕਿਤੇ ਬਹੁਤੇ ਤੇ ਨਹੀਂ ਚਮਕ ਲਿਆਤੀ ਤੂੰ।
ਦੇ ਤੇ ਤੈਨੀ ਤਮ ਤੇ ਦਿੰਦੀ ਦੇ ਤੇ।
ਹੂੰ ਬਹੁਤ ਜ਼ਿਆਦਾ ਦਿਖਣ ਡਈ। ਚੱਲ ਪਰੇ ਹੋ।
ਹਾਂ ਚੱਲ ਨਾ ਤੈਨੂੰ ਮੈਂ ਤੇ ਨੰਦੀ ਨਾ ਮੇਰੀ ਤੋਈ ਦਰੰਤੀ ਨਹੀਂ ਉਹ ਫਿਰ ਬਾਤ ਨਹੀਂ ਉਹ ਮੈਨੂੰ ਕਹਿਣਾ ਠੀਕ ਆ।
ਨਹੀਂ ਗਰੰਟੀ ਤੇ ਜਿਹੜਾ ਸੂਟ ਲੈਣ ਜਾਂਦੇ ਉਹਦੀ ਨਹੀਂ ਦਿੰਦੇ, ਤੂੰ ਕਾਹਦੀ ਗਰੰਟੀ ਦੇਣ ਡਈ ਆ?
ਤੂੰ ਤੇ ਕਿਤੇ ਦਾ ਲੈ ਲੈਣਾ ਵਾ ਆਪਾਂ।
ਲੈ ਫਟੇ ਮੂੰਹ ਮੇਰਾ, ਮੈਂ ਵੀ ਸੂਟਾਂ ਦਾ ਭੋਗ ਪਾਤਾ। ਲੈ ਆਵਾਂਗੀ ਜਦੋਂ ਲਿਆਉਣੇ ਹੋਣਗੇ, ਪਰੇ ਹੋ।
ਚੱਲ ਲੁੱਤ ਦਾ ਹਜੇ ਨਾ ਦਾਈ। ਹਾਂ ਦੇ ਦਾਣਾ ਉਹਨਾਂ ਦਾ ਤੇ ਪੱਥਰ ਤਲਾ ਦੀ ਲੁੱਤ ਦਾ ਇੱਥੇ ਲੁੱਤ ਦਾ ਹਜੇ ਨਾ ਦਾਈ ਮੈਨੂੰ ਪੋਤਾ ਰਾਤ ਹੋਣ ਦੇ।
ਜਾ ਨੀ ਜਾ। ਹਾਏ ਨੀ ਆ ਕੀ ਕੀਤਾ ਵਾ?
ਦੇ ਤੇ ਤਿੰਨੀਆਂ ਤਮਤਾਂ ਵੱਜਣ ਦੀਆਂ। ਚੱਲ ਠੀਕ ਆ ਮੈਂ ਪੋਤਾ ਰਾਤ ਹੋਵਾਂ।
ਹਾਏ ਮੇਰੀ ਮਾਂ,
ਕੀ ਹੋਇਆ ਵਾ?
ਆਹ ਕੀ ਕਮਾਰੀ ਆ
ਹਾਏ ਹਾਏ
ਉਹ ਦੇਦੀ ਉਹ
ਭਾਬੀ, ਮੈਂ ਤੈਨੂੰ ਕਿਹਾ ਸੀ ਨਾ ਬਾਲਟਰ ਵਾ।
ਹੱਥ ਪਾਤੇ ਤੋਰ।
ਕਿਉਂ?
ਆਹੋ ਉਹ ਜੇ ਉਹ ਦੇ ਦਿੰਦੀ ਹੈ ਤੇ ਅਸੀਂ ਨਹੀਂ ਦੇ ਸਕਦੇ।
ਅੰਤਰਿਆ ਇਹਨੇ ਪਤਾ ਨੀ ਕੀ ਪਾਤਾ ਈ ਓ ਪੋਚੇ ਦੇ ਵਿੱਚ। ਇਹਦੀਆਂ ਸਾਰੀਆਂ ਕਰਤੂਤਾਂ ਮਾੜੀਆਂ ਨੇ, ਕੋਈ ਨਾ ਕੋਈ ਕਾਂਡ ਕੀਤਾ ਈ ਓ।
ਕੀ ਹੋਇਆ?
ਆਏ
ਹਾਏ ਰੱਬਾ,
ਦੇਤਿਆ ਦੇਤਿਆ ਹੱਥ ਪਾ ਕੇ ਤੁਰੇ ਨਾ ਇੰਨੀ ਦਿੱਦੇ
ਚੂਲਾ ਬਚਾ ਲੋ।
ਨੀ ਕੀ ਕੀਤਾ ਈ ਉਹ ਆਸ਼ ਦੇਣੇ?
ਫਿਰ।
ਹਾਏ ਤੇਲ ਪਾਤਾ ਈ ਮੰਮੀ।
ਆ ਤੇ ਪਿਆ ਵਿੱਚ।
ਤੇ ਤਮਕਾ ਨਹੀਂ ਮਰਾਉਣੀਆਂ, ਤਮਕਾ ਮਰਾਉਣੀਆਂ ਨਹੀਂ।
ਹਾਏ ਨੀ ਮੇਰਾ ਚੂਲਾ ਬਹੁਤ
ਤੇਰਾ ਤਾਂ
ਜਦੋਂ ਜਦੋਂ ਤਿਆ ਪੋਤਾ ਲਾ ਦੇ ਪੋਤਾ ਲਾ ਦੇ, ਜਦੋਂ ਲੋ ਲੋ ਜੀਤੋ ਤਮ ਤਰਾਉਣਾ।
ਇਹਨੂੰ ਵੀ ਸੁੱਟ, ਇਹਨੂੰ ਵੀ ਸੁੱਟ ਵਿੱਚ ਧੱਕਾ ਦੇ ਕੇ ਸੁੱਟ ਇਹਨੂੰ।
ਹਾਏ
ਮੰਮੀ ਅੱਗੇ ਤੂੰ ਰੋਜ਼ ਪੋਚਾ ਲਾਉਣੀ ਸੀ ਨਾ, ਅੱਜ ਇਹਨੇ ਬਦਲਾ ਲਿਆ ਈ ਓ।
ਦੇਖ ਲਾ ਬੁੱਧਰੀ, ਆ ਬੁੱਧਰੀ ਤੇਰੀ ਨਾ ਬਹੁਤੀ ਖਰਾਬ ਹੀ ਓ।
ਹਾਏ ਹਾਏ
ਤੋੜ ਦੇ ਲੱਤ ਬਾਂਹ ਉਹਦੀ, ਪਾ ਦੇ ਮੰਜੀ ਤੇ, ਮੁੜ ਕੇ ਕਰੀ ਸਾਰੇ ਕੰਮ। ਮੈਂ ਵੀ ਨਹੀਂ ਕਰਨਾ ਕੋਈ, ਮੇਰਾ ਤੇ ਆਪਣਾ ਚੂੜਾ ਫਿਰ ਟੁੱਟ ਗਿਆ ਲੱਗਦਾ, ਦੁਖਣ ਡਿਆ ਵਾ।
ਓ ਮੰਮੀ ਹਾਏ
ਹਾਏ ਨੀ ਮੈਨੂੰ ਤਾਂ ਲੱਗਦਾ ਮੇਰਾ ਫਿਰ ਚੂੜਾ ਟੁੱਟ ਗਿਆ ਵਾ। ਹਾਏ ਮੈਨੂੰ ਠਾਲ ਬਲਜੀਤ।
ਮੇਰੇ ਬੰਦੇ ਮਾਝੇ ਲੱਗੇ ਸੀ ਦੇਖੇ।
ਮੰਮੀ
ਤੂੰ ਧਿਆਨ ਨਾਲ ਦਾਈ ਚੰਦਾ,
ਵੇ ਤੂੰ ਚੰਗਾ ਹੋਵੇ ਤੇ ਘਾਟਾ ਕਾਹਦਾ ਵਾ? ਇੱਕ ਤੇ ਆ ਮੁੰਡੇ ਨੇ ਮੈਨੂੰ ਖਾ ਲਿਆ ਬਹੁਤ ਔਖਾ।
ਕੀ ਹੋ ਗਿਆ ਵਾ?
ਤੂੰ ਤਲਦਾ ਅੰਦਰ ਜਾ ਬੰਦੇ ਮਾਰਦਾ ਤੇ
ਹਾਏ ਨੀ ਤੂੰ ਤੇ ਉੱਠ ਗਈ ਤੇ ਮੈਂ ਕਿੱਦਾਂ ਉੱਠਣਾ ਵਾ?
ਲੈ ਮੈਂ ਠਾਲਾ ਮੰਮੀ।
ਉੱਥੇ ਉੱਥੇ ਹੱਥ ਪਾ ਇੱਕ। ਹਾਏ,
ਨਹੀਂ
ਪੈਰ ਤੇ ਤਿਲਕੀ ਜਾਂਦੇ ਨਾ ਨਾ ਨਹੀਂ ਤੇ ਮੈਨੂੰ ਠਾਲ ਦੇ ਹਾਂ ਤਾਂ ਤੂੰ।
ਮੇਰੇ ਤੋਂ ਤੇ ਆਪ ਨੀ ਉੱਤੇ ਜਾਂਦਿਆ,
ਹਾਏ ਰੱਬਾ, ਇਹ ਕਿੱਥੋਂ ਰੱਖੀ ਸਾਡੇ ਵਾਸਤੇ?
ਮੰਮੀ ਉਹਦੀ ਕਿਹੜੀ ਦੇਹ ਨਿੱਕੀ ਆ, ਉਹਨੇ ਤੈਨੂੰ ਫੇਰ ਸੁੱਟ ਦੇਣਾ ਈ।
ਤਿੰਨਾ ਮਜ਼ਾ ਆਉਂਦਾ ਬਹਿਣ ਦਾ ਥੱਲੇ।
ਹਾਏ
ਚੱਲ ਉੱਠ।
ਹਾਏ ਮੈਂ ਮਰ ਗਈ ਉਹਨੀ, ਮੇਰਾ ਸਿਆਪਾ ਹੋ ਗਿਆ ਨੀ, ਮੇਰਾ ਸਿਆਪਾ ਹੋ ਗਿਆ।
ਹਾਏ ਹਾਏ
ਹਾਏ ਮੈਂ ਚੂਲਾ।
ਕਿੰਨਾ ਮਜ਼ਾ ਆਇਆ ਅੱਜ ਤੇ, ਬੜਾ ਹੀ ਮਜ਼ਾ ਆਇਆ ਮੈਨੂੰ ਤੇ, ਬੜਾ ਹੀ ਹਾਸਾ ਆਉਂਦਿਆ।
ਬਲਜੀਤ, ਕੱਲ ਤੋਂ ਤੂੰ ਪੋਚੇ ਲਾਉਣੇ ਹੀ ਹੋ, ਇਹਨੂੰ ਨਾ ਲਾਉਣ ਦਾ ਵੀ ਸ਼ਦੈਣ ਨੂੰ।
ਤੱਤੀ ਹੈ ਤੱਤੀ?
ਮੰਮੀ ਲਾ ਲੂੰਗੀ ਪੋਚਾ ਮੈਂ ਆਪੇ ਹੀ।
ਆਹੋ, ਦਫਾ ਹੋ ਜਾ ਤੂੰ ਇੱਥੋਂ।
ਝਾੜੂ ਤਾਂ ਮੈਨੂੰ ਅੱਗੇ ਨਹੀਂ ਇਹਦਾ ਪਸੰਦ ਆਉਂਦਾ, ਪੋਚਾ ਵੀ ਆਪੇ ਲਾ ਲਿਆ ਕਰੂੰਗੀ।
ਹਾਏ ਨੀ ਮੇਰਾ ਚੂਲਾ ਬਹੁਤ ਦੁਖਣ ਡਿਆ ਵਾ।
ਇਹ ਬਿਮਾਰੀ ਪੈਣੀ, ਕੋਈ ਨਵਾਂ ਹੀ ਕੰਮ ਕਰਦੀ ਆ।
ਹਾਏ
ਤੱਤੀ ਗਿਆ ਵਾ?
ਹਾਏ ਨੀ ਚੱਲ ਜਾ, ਨੀ ਚੱਲ ਜਾ ਇੱਥੋਂ ਸਾਡੇ ਲਾਗੋਂ। ਹਾਏ ਹਾਏ
ਨਹੀਂ, ਮੈਨੂੰ ਫਾਈਨਲ ਦੱਸ ਤੇ ਦੱਸ ਦੋ ਵੀ ਤੁਸੀਂ ਤੱਤੀ ਤਿਆ ਵਾ।
ਹਾਏ।
ਮੰਮੀ ਡੰਡਾ ਫੜ, ਡੰਡਾ ਫੜ ਇਹਦੇ ਦੁਆਲੇ।
ਤੇ ਬੂਹਾ ਬੰਦ ਕਰਤਾ ਇਹਨਾਂ ਨੇ, ਲੱਗਦਾ ਇਹਨਾਂ ਨੇ ਤੱਤੀ ਤਿਆ ਵਾ। ਚੱਲ ਇਹ ਤੇ ਤੰਮ ਤੇ ਦਿਆ ਲੱਥੋਂ, ਹੁਣ ਆਪੇ ਤੇਰਾ ਤਨ ਗਿਆ, ਧਾਰੂ ਵੀ ਆਪੇ ਕਰ ਲਿਆ ਤਾ ਨਾ ਪੋਤਾ ਵੀ। ਬਾਤੀ ਮੈਂ ਤੰਮ ਨਾ ਮੰਮੀ ਤੋਂ ਤਰਾ ਹੀ ਲਿਆ ਤਨੇ, ਉਹ ਵੀ ਨੀ ਮੈਂ ਚਵਾ ਚਵਾ ਚੀਜ਼ਾਂ ਪਾਇਆ ਕਰਨੀਆਂ। ਮੈਨੂੰ ਪਤਾ ਇਹਨਾਂ ਨੇ ਹੁਣ ਮੈਨੂੰ ਨਾ ਸਲੋਈ ਦਾ ਕੰਮ ਸਾਰਾ ਦੇਣਾ ਵਾ, ਪਰ ਮੈਂ ਨਹੀਂ ਤਰਨਾ। ਚੱਲ ਮੈਂ ਧਿਆਨ ਨਾਲ ਦਵਾਂ।
ਹਾਏ ਮੰਮੀ, ਏਦਾਂ ਕਰ, ਤੂੰ ਮੇਰੀਆਂ ਲੱਤਾਂ ਘੁੱਟ ਤੇ ਮੈਂ ਤੇਰੀਆਂ ਘੁੱਟਦੀ ਆ।
ਲੱਤਾਂ ਤੇ ਮੈਂ ਘੁੱਟ ਦੂੰਗੀ ਬਲਜੀਤ ਤੇਰੀਆਂ, ਪਰ ਮੇਰਾ ਬਹੁਤ ਚੂਲਾ ਦੁਖਣ ਡਿਆ ਵਾ। ਮੇਰੇ ਤੇ ਆ ਥੱਲੇ ਰੱਖ ਸਰਾਣਾ, ਇੱਧਰ ਰੱਖ ਚੂਲੇ ਵੱਲ ਨੂੰ। ਹਾਏ ਮੈਂ ਮਰ ਗਈ ਓ। ਹਾਏ ਨੇ ਦਿਨਾਂ ਤੇ ਪਾਤਾ ਨੀ ਸ਼ਦੈਣ ਨੇ ਸਾਨੂੰ। ਬਲਜੀਤ ਤੇਰਾ ਸਾਰਾ ਸਿਆਪਾ ਵਾ, ਮੈਂ ਤੈਨੂੰ ਮੈਂ ਅੱਗੇ ਕੱਲ ਵੀ ਕਹਿੰਨੀ ਸੀ, ਤੈਨੂੰ ਮੈਂ ਅੱਜ ਵੀ ਕਹਿੰਨੀ, ਤੈਨੂੰ ਮੈਂ ਰੋਜ਼ ਹੀ ਆਨੀ ਆ।
ਮੰਮੀ ਤੇਰਾ ਮੁੰਡਾ ਕਿਹੜਾ ਸਾਊ ਸੀ, ਸਾਰੀ ਦਿਹਾੜੀ ਤੇ ਗੇਮਾਂ ਖੇਡਦਾ ਰਹਿੰਦਾ ਸੀ, ਕੰਮ ਕੋਈ ਉਹ ਕਰਦਾ ਨਹੀਂ ਆ।
ਮੇਰਾ ਤੇ ਮੁੰਡਾ ਮੇਰਾ ਤੇ ਮੁੰਡਾ ਸੋਨੇ ਤੇ ਰੱਤੀ ਆ, ਕਿੱਧਰੋਂ ਮਾੜਾ ਵਾ? ਦੁਨੀਆ ਸਾਰੀ ਮੋਬਾਈਲ ਖੇਡਦੀ ਆ, ਮੋਬਾਈਲ ਚਲਾਉਂਦੀ ਆ, ਕਈ ਕੁਛ ਵੇਂਦੀ ਆ, ਉਹ ਕੋਈ ਅਲੋਕਾਰ ਵੇਂਦਾ ਵਾ?
ਮੰਮੀ ਕਮਾਈ ਤਮਾਈ ਤੇ ਕੋਈ ਕਰਦਾ ਨਹੀਂ ਆ, ਇੰਨਾ ਸ਼ੁਕਰ ਕਰੋ ਉਹ ਜਿੱਦਾਂ ਦੀ
ਅੱਧ ਦਾ ਮਾਲਕ ਵਾ, ਕਮਾਈ ਕਿਉਂ ਨਹੀਂ ਕਰਦਾ?
ਉਹ ਪੈਲੀ ਤੋਂ ਸਿਵਾ ਹੋਰ ਕਿਹੜਾ ਕੋਈ ਵੱਖਰਾ ਕੰਮ ਕਰਨ ਡਿਆ ਵਾ? ਪੈਲੀਆਂ 'ਚ ਨਿਕਲ ਕੀ ਡਿਆ ਵਾ? ਉਹ ਜਿੰਨਾ ਕੁ ਡੈਡੀ ਲਿਆਉਂਦਾ ਵਿਚਾਰਾ ਬਾਹਰੋਂ ਕਮਾ ਕੇ, ਉਹਨਾਂ ਕੋ ਖਾ ਲੈਂਦੇ ਆ। ਸ਼ੁਕਰ ਕਰੋ ਤੁਹਾਡਾ ਮੁੰਡਾ ਵਿਆਹ ਤਾਂ ਮੈਂ, ਉਹ ਜੇ ਤੱਤ ਪਤੌੜੀ ਆਪਣੇ ਘਰ ਵਾਲੇ ਨਾਲ ਪਿਆਰ ਤੇ ਕਰਦੀ ਆ ਨਾ ਉਹ।
ਨੀ ਭੈਣਾ ਪੱਛੀ ਲਾਉਣੀ ਪਿਆਰ ਨੂੰ, ਜਦੋਂ ਕੋਈ ਘਰ ਦਾ ਹੀ ਨਾ ਕੰਮ ਕਰਨਾ ਆਊਗਾ ਤੇ। ਹੱਦ ਹੋ ਗਈ ਤੇਰੇ ਵਾਲੀ, ਤੂੰ ਚੰਗੇ ਪੋਚੇ ਪਾਉਣੀ ਆ ਗੱਲਾਂ ਦੇ ਉੱਤੇ।
ਉਹ ਮੰਮੀ ਜੇ ਕੰਮ ਕਰਨ ਵਾਲੀ ਲੈ ਆਉਂਦੇ ਨਾ ਵੇਖ ਜਾ ਕੇ, ਉਹ ਫੇਰ ਤੇਰੇ ਮੁੰਡੇ ਦਾ ਘਰ ਨਹੀਂ ਵਸਣਾ, ਫਿਰ ਉਹਨੇ ਛੱਡ ਕੇ ਦੋਵਾਂ ਦਿਨਾਂ 'ਚ ਚੱਲ ਜਾਣਾ ਤੇ ਫਿਰ ਦਵਾਜੂ ਹੋ ਜਾਣਾ ਸੀ ਤੇਰੇ ਮੁੰਡੇ ਨੇ।
ਨੀ ਭੈਣਾ ਵਾਗਰੂ ਆਹ, ਨੀ ਭੈਣਾ ਚੰਗੀ ਜ਼ਬਾਨ ਬੋਲ, ਤੈਨੂੰ ਮੋਬਾਈਲ ਦਾ ਹੀ ਸਾੜਾ ਵਾ ਨਾ, ਮੈਂ ਕੱਟ ਦੂੰਗੀ ਗੇਮ ਉਹਦੇ ਫੋਨ ਦੇ ਵਿੱਚੋਂ, ਕਿਸੇ ਨੂੰ ਕਹਿ ਕੇ ਕਟਾ ਦੂੰਗੀ ਸਾਰੀਆਂ ਗੇਮਾਂ।
ਆਹੋ ਉਹ ਨਿੱਕਾ ਜਿਹਾ ਨਿਆਣਾ ਨਾ, ਅੱਜ ਕੱਲ ਤੇ ਨਿੱਕੇ ਨਿੱਕੇ ਨਿਆਣੇ ਦੁਬਾਰਾ ਗੇਮ ਭਰ ਲੈਂਦੇ ਆ, ਦੁਬਾਰਾ ਨਾ ਭਰੂਗਾ ਉਹ ਤੇ ਗੇਮ ਤੋਂ ਸਿਵਾ ਉਹਨੂੰ ਕੰਮ ਕੀ ਆਉਂਦਾ ਵਾ? ਸਾਰੀ ਦਿਹਾੜੀ ਗੇਮ ਖੇਡਦਾ, ਉਹ ਜਿਹੜਾ ਕੰਮ ਕਰਨਾ ਉਹਨੂੰ ਘਲਾਈਏ ਨਾ ਉੱਥੇ ਉਹਨੂੰ ਚੇਤਾ ਭੁੱਲ ਜਾਂਦਾ, ਦਿਮਾਗ ਉਹਦਾ ਇੰਨਾ ਮੋਟਾ ਵਾ।
ਤੇ ਨਹੀਂ ਤੇ ਫਿਰ ਹੁਣ ਮੈਂ ਪੋਚੇ ਲਾਉਣ ਡਾ ਦੇਵਾਂ ਮੁੰਡੇ ਆਪਣੇ ਨੂੰ, ਕੀ ਕਰਾਂ ਹੁਣ ਫਿਰ ਮੈਂ? ਮੈਨੂੰ ਦੱਸ ਹੁਣ ਇਹਦੇ ਕੋ ਕਿਹੜਾ ਕੰਮ ਕਰਾਉਣਾ ਈ ਉਹ ਸ਼ਦੈਣ ਕੋ?
ਜੇ ਮੰਮੀ ਘਰ ਵਸਾਉਣਾ ਨਾ, ਜੇ ਪੋਚੇ ਲਾ ਵੀ ਦਊਗਾ ਤੇ ਕਿਤੇ ਦੀ ਆਖਰ ਨਹੀਂ ਅੱਜ ਦੀ।
ਹਾਂ
ਆਹੋ ਫਿਰ ਮੈਂ ਹੁਣ ਕੀ ਕਰਾਂ, ਮੈਂ ਹੁਣ ਹੋਰ ਕੰਮ ਕਰਦੀ, ਮੈਂ ਤੇ ਬਥੇਰੇ ਢੱਕਣ ਢੱਕਣ ਡਈ ਆ। ਉਹ ਤੁਹਾਡੇ ਸਾਹਮਣੇ ਮੈਂ ਆਪ ਕਿੰਨੀ ਜ਼ੋਰ ਜ਼ੋਰ ਦੀ ਡਿੱਗੀ ਆ, ਮੇਰਾ ਤੇ ਆਪ ਚੂਲਾ ਪੀੜ ਕਰਨ ਡਿਆ ਵਾ।
ਇਹ ਵੀ ਡਿੱਗੀ ਭਲਾ, ਮੈਨੂੰ ਸਮਝ ਨੀ ਲੱਗੀ ਕਿ ਜਾਣ ਕੇ ਕਰਦੀ ਭਲਾ।
Manjodh ਵੀ ਬੈਠਾ, ਮੈਨੂੰ ਤਾਂ ਕਮਲ ਹੀ ਪੈ ਗਿਆ, ਅੱਖਾਂ ਗਾੜੀ ਨੇਰ ਹੋ ਗਿਆ ਮੈਨੂੰ ਪ-
ਕਮਲ ਕਿਉਂ ਪੈ ਗਿਆ? ਉਹਨੂੰ ਤੁਸੀਂ ਸੁੱਟਿਆ ਵਾ।
ਕਿਹਨੂੰ?
Manpreet ਨੂੰ।
ਮੈਂ?
ਆਹੋ, ਹੋਰ ਕਿਹਨੇ ਸੁੱਟਿਆ?
ਹਾਏ ਹਾਏ, ਮੈਂ ਕਿਹੜੇ
ਚੇਤਾ ਵੀ ਭੁੱਲ ਗਿਆ ਵਾ, ਮੁੰਡੇ ਤੈਨੂੰ ਤੇ ਚੇਤਾ ਭੁੱਲਦਾ ਭੁੱਲਦਾ ਤੈਨੂੰ ਵੀ ਭੁੱਲ ਗਿਆ ਵਾ।
ਇਹਨੇ ਦਿਮਾਗ ਖਾ ਲਿਆ ਮੇਰਾ ਹੁਣ, ਮੇਰਾ Manpreet ਨੇ ਦਿਮਾਗ ਖਾ ਲਿਆ, ਮੈਂ ਕੀ ਕਰਾਂ ਹੁਣ? ਮੈਨੂੰ ਤਾਂ ਸਮਝ ਨੀ ਲੱਗਦੀ। ਹੁਣ ਏਦਾਂ ਕਰੀਏ, ਮਾੜਾ ਮੋਟਾ ਸੇਕ ਦਈਏ ਤੇ ਉੱਠਣ ਜੋਗੇ ਹੋਈਏ, ਸਾਡਾ ਨਹੀਂ ਸਰਨਾ ਮੰਜੀਆਂ ਤੇ ਬੈਠਿਆਂ। ਆਹੋ।
ਚਲੋ ਲਿਆਉਣੀ ਉਹ ਬੈਗ ਜਿਹਾ ਤੱਤਾ ਕਰਕੇ ਪਾਣੀ ਦਾ।
ਉਹ ਮੇਰੀ ਵਾਰੀ ਚੱਲ ਗਈ ਆ।
ਚੁੱਪ ਕਰ ਤੇ ਤੂੰ ਨਿਕਲਦੇ ਨਹੀਂ।
ਉਹ ਇਹ ਭਰਾਵਾ ਸਾਰਿਆਂ ਚਲਾਈ ਜਾਂਦੀ ਆ, ਉਹ ਕੱਲੀ ਚੱਲੀ ਜਾਣੀ ਆ। ਠਹਿਰ ਜਾ, ਠਹਿਰ ਜਾ, ਮੈਂ ਤੈਨੂੰ ਮਾਰਦਾ ਨਾ ਆ।
ਬੰਮ ਬੰਮ
ਮੈਂ ਤਲਾਉਣਾ
ਐ ਤੂੰ ਐਵੇਂ ਮੈਂ ਮਾਰਨੀ ਸੀ।
ਬ- ਬੰਮ ਚੱਲੇ ਨੂੰ ਪਤਾ ਲੱਗਾ।
ਆ ਵੀ ਮੈਂ ਬੰਬ ਦਾ ਨਾ ਨਾਂ ਲੈ, ਤੈਨੂੰ ਪਤਾ ਪਾਕਿਸਤਾਨ ਵਾਲੇ ਕਹਿੰਦੇ ਅਸੀਂ ਲੜਾਈ ਲਾਉਣੀ ਆ।
ਚੱਲ ਚੱਲ ਖੇਡ।
ਤੈਨੂੰ ਪਤਾ ਜੇ ਜੇ ਲੜਾਈ ਲੱਗਦੀ ਨਾ, ਸੁਣ ਲਓ ਮੇਰੀ ਗੱਲ, ਜੇ ਲੜਾਈ ਲੱਗਦੀ ਨਾ ਫਿਰ ਬੜਿਆਂ ਜਾਣਿਆਂ ਨੇ ਮਰ ਜਾਣਾ ਈ।
ਕੋਈ ਨਹੀਂ ਮਰਨਾ, ਕੋਈ ਨਹੀਂ ਲੜਾਈ ਲੱਗਣੀ, ਝੂਠ ਹੀ ਆਖੀ ਜਾਂਦੇ ਆ।
ਮਰ ਜਾਣੇ ਆ, ਬੜੀ ਬੜੀ ਮਿਹਨਤ ਤੁਪਨੇ ਬੜੇ ਹੁੰਦੇ ਫਿਰ।
ਉਹ ਡੈਡੀ ਪੈਪ ਪਾਉਣ ਡਿਆ, ਪੈਪਾਂ 'ਚ ਵੜ ਜਾ ਕਰਾਂਗੇ।
ਉਹ ਅਸੀਂ ਪਾਈਪਲਾਈਨ ਪੁੱਟੀ ਨੇ ਜਿਹੜੀ, ਅਸੀਂ ਵਿੱਚ ਵੜ ਜਾ ਕਰਨਾ ਉਹਦੇ ਜਾ ਕੇ।
ਸੱਚੀ ਆਏ ਮੇਰੇ ਤੋਂ ਨੀ ਨਾ ਵੜਿਆ ਜਾਣਾ, ਮੈਂ ਤਾਂ ਮੋਟੀ ਬੜੀ ਹੋ ਜਾਣਾ।
ਫਿਰ ਡੈਡੀ ਨੂੰ ਕਿਹਾ ਵੱਡੇ ਪੈਪ ਲੈ ਕੇ ਆ।
ਉਹ ਨਹੀਂ, ਇਹਨੂੰ ਚਬੱਚੇ 'ਚ ਵੜ ਜਾ ਕਰਾਂਗੇ।
ਮੈਂ ਨਹਿਰ ਚ ਵਜੂੰਗੀ।
ਆਹੋ,
ਆਹੋ।
ਤੇ ਜੇ ਉਹ ਤੇ ਪਾਣੀ ਨਹੀਂ ਦੇਣ ਦੇ ਤਦ ਪਾਕਿਸਤਾਨ ਨੂੰ, ਤੇ ਜੇ ਉਹਨਾਂ ਨੇ ਨਹਿਰ ਤੇ ਪਾਣੀ ਧਰਤਾ ਤੇ ਫੇਰ
ਉਹ ਨਹਿਰ 'ਚ ਵੜ ਜਾ ਕਰੀ।
ਪਾਣੀ ਹਰਿਆਣੇ ਨੂੰ ਨਹੀਂ ਦੇਣ ਦੇ।
ਤੇ ਤੂੰ ਕਿਹੜਾ ਰੁੜ ਜਾਣਾ ਫਿਰ?
ਇਹ ਬੜੀਆਂ ਲੜਾਈਆਂ ਕਰੀ ਜਾਂਦੇ ਆ।
ਇਹ ਵਿਹਲੇ ਆ ਜਿੱਦਾਂ ਤੂੰ ਲੈ ਵੇਖਿਆ ਆ ਕੀ ਨਹੀਂ ਕਰਨਾ।
ਆ ਮੇਰੀ ਵਾਰੀ ਆ।
ਉਹ ਤੂੰ ਕੀ ਲੈ ਆ ਆਪਣੀ ਮਿਲਾ ਲਈ, ਆਪਣੀ ਮਿਲਾ ਲਈ।
ਏਦਾਂ ਓਏ ਉਹ
ਆ ਲੈ ਫਿਰ, ਆ ਤੰਗਾ ਹੋਇਆ, ਤੰਗਾ ਹੋਇਆ।
ਉਹ
ਆ ਆ ਵਿੱਚ ਡੈਡੀ ਫੋਨ ਕਰੀ ਜਾਣ ਡਿਆ ਈ ਉਹ।
ਆ ਤੇਰੀ ਖੋਲ ਮਰ ਚੱਲੀ ਸੀ, ਬਚ ਗਈ ਆ।
ਤੱਤ ਦੇ ਤੱਤੀ ਤੱਤੀ ਮੈਂ ਤੇਰੀ ਵਾਦੀ ਚਲਾਉਣੀ।
ਤੂੰ ਤਾਂ ਉਹਦੀ ਕੋ ਚਲਾਈ ਜਾਨੀ ਆ? ਮੇਰੀ ਨੀ ਚਲਾਉਣੀ, ਮੇਰੀ ਨੀ ਚਲਾਉਣੀ, ਮੇਰੀ ਨੀ ਚਲਾਉਣੀ।
ਓਏ ਤਦ ਤੇ ਤੇ
ਐਦਾਂ ਹਣਾ ਮਜ਼ਾ ਆਉਂਦਾ ਵਾ।
ਤੂੰ ਕੱਲੀ ਖੇਡ ਲੈ, ਆਈ ਨਹੀਂ ਖੇਡਣਾ, ਰੋਂਦੀ ਆ।
ਆਈ ਬਾਹਰ ਨਿਕਲਦੀ।
ਆਈ ਨਹੀਂ ਖੇਡਣਾ, ਆਈ ਨਹੀਂ ਖੇਡਣਾ ਤੇਰੇ ਨਾਲ, ਕੱਲੀ ਖੇਡੀ ਜਾ।
ਇਹ ਓਏ ਦੇਈ ਓਏ ਦੇਈ ਆ ਜਾਈ।
ਆਪੇ ਹੀ ਚਲਾਈ ਜਾਂਦੀ, ਆਪੇ ਮਰ ਜਾਂਦੀ ਸਾਰੀਆਂ ਹੀ।
ਬੰਦੇ ਮਾਰੀਏ।
ਬੰਦੇ ਦੀ ਨੀ ਮਾਰਨੇ ਦੱਸ
ਅੱਗੇ ਭਰਾਵਾ ਪਾਕਿਸਤਾਨ ਵਾਲੇ ਘੱਟ ਮਰਦੇ ਆ।
ਮੈਂ ਸਿੱਖਣ ਡਿਆ ਜਾਚ।
ਨਾ ਬੰਦੇ ਨਾ ਮਾਰਿਆ ਤਦ ਪਤਾ ਫਿਰ ਬੜਾ ਦੁੱਖ ਲੱਗਦਾ ਈ ਓ, ਬੜੇ ਧਾਤਾਂ ਪੈ ਜਾਂਦੀਆਂ ਈ ਓ ਫਿਰ।
ਹੈਂਗ ਹੋ ਗਿਆ ਈ ਉਹ। ਡੈਡੀ ਫੋਨ ਕਰੀ ਜਾਂਦਾ ਵਿੱਚੇ ਹੀ।
ਇਹਨੇ ਪਤਾ ਨੀ ਕੀ ਕਹਿਣਾ ਵਾ ਡੈਡੀ ਨੇ ਤੇ।
ਉਹ ਤੂੰ ਪੂਰਾ ਆਇਆ ਜਾ ਕੇ ਪੈਪ ਲੈਣ।
ਉਹਦੇ ਭਾਬੀ ਦੇ ਵੀ ਵਾਪਸ ਮੁੜਿਆ।
ਬਸ ਠੀਕ ਆ, ਭਾਬੀ ਡਿੱਗ ਪਈ ਸੀ।
ਤਾਂ ਕੋਈ ਗੱਲ ਨੀ, ਸ਼ਾਮਾਂ ਨੂੰ ਪੂਰ ਦਾਂਗੇ।
ਲੈ ਮਿਸਤਰੀ ਚਲੇ ਵੀ ਗਿਆ ਵਾ, ਇਹਨਾਂ ਕਿਤੇ ਬਾਹਰ ਹੀ ਨਹੀਂ ਨਿਕਲ ਕੇ ਵੇਖਿਆ। ਐਡੀ ਮਾੜੀ ਔਲਾਦ ਕਿਤੇ, ਅੰਦਰ ਹੀ ਵੜੇ ਰਹਿੰਦੇ, ਅੰਦਰ ਹੀ ਮੰਜੇ ਇਹਨਾਂ ਦੇ ਜੁੜ ਗਏ ਆ। ਲਵਾਂ ਇਹਨਾਂ ਦੀ ਖਬਰ ਮੈਂ ਜਾ ਕੇ। ਨਾ ਮੈਂ ਇੰਨਾ ਫੋਨ ਕੀਤਾ ਕਿਤੇ ਗਾੜੀ ਫੋਨ ਕੱਟੀ ਜਾਂਦੇ ਵੇਖੋ ਓਏ। ਅੱਜ ਦੋ ਦੋ ਰੱਖ ਹੀ ਦੇਣੀਆਂ ਇਹਨਾਂ ਦੇ, ਵੇਖੀ ਜਾਓ ਜੋ ਹੋਊਗਾ।